ਬਈ ਕਹਿੰਦੇ ਬਾਬਾ ਭੱਜ ਗਿਆ, ਭੱਜ ਗਿਆ, ਭੱਜ ਗਿਆ, ਬਾਬਾ ਕਹਿੰਦੇ ਦੌੜ ਗਿਆ, ਪਰ ਬਾਬਾ ਦੌੜਿਆ ਨਹੀਂ, ਉਹ ਬੈਠਾ ਕਹਿੰਦਾ ਹੱਟੀ ਬੰਦ ਕਰ ਦੇਣੀ ਆ, ਪਰ ਹੱਟੀ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਬੀਬੀਆਂ ਨੂੰ ਫਾਇਦੇ ਕਰ ਦੇਣੇ ਆ।
ਆਹ ਚੱਕੋ ਹਜ਼ਾਰ ਦੇ ਪੰਜ।
ਲਓ ਦੋ ਦੋ ਸੌ ਰੁਪਏ ਦੇ ਵਿੱਚ।
ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ। ਭੈਣਾਂ ਭਰਾਵਾਂ ਵੱਡੀ ਲਾਟਰੀ ਸੱਤ ਸੌ ਦੇ ਦੋ। ਪੂਰੇ ਪੰਜ ਮੀਟਰ ਸੂਟ ਕੋਟਨ ਦੇ ਦੁਪੱਟੇ ਨਾਲ ਚੱਕੋ ਭਾਜੀ ਸਾਢੇ ਤਿੰਨ ਸੌ ਰੁਪਏ ਦਾ।
ਆਹ ਦੇਖੋ ਬਈ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਦੁਕਾਨਦਾਰ ਆ, ਛੇਤੀ ਆ ਜਾਓ।
ਬਨਾਰਸੀ ਬਰੋਕਟ ਦਾ ਟੋਲੇ ਵਾਲਾ ਆ ਸੂਟ ਸਿਲਕ ਦਾ ਦੁਪੱਟਾ ਨਾਲ ਚੱਕੋ ਨੌ ਸੌ ਦੇ ਦੋ।
ਹੂੰ ਹੂੰ ਦੇਖੋ ਸਾਢੇ ਚਾਰ ਸੌ ਦੇ ਵਿੱਚ ਹਨਾ।
ਆਹ ਦੇਖੋ ਫੁੱਲ ਹੈਵੀ ਸੂਟ, ਬਾਜ਼ਾਰ 'ਚ ਇਹੀ ਸੂਟ ਦੁਕਾਨਦਾਰ ਪੰਦਰਾਂ ਪੰਦਰਾਂ ਸੌ, ਬਾਰਾਂ ਬਾਰਾਂ ਸੌ ਦਾ ਵੇਚਦਾ। ਆ ਚੱਕੋ ਬਾਬੇ ਰੇੜੀ ਤੋਂ ਪੰਜ ਸੌ ਰੁਪਏ ਲੈ ਜਾਓ।
ਆਹ ਸੂਟ ਤਾਂ ਬਲੈਕ 'ਚ ਵਿਕਦਾ ਬਾਹਰ।
ਆਹ ਲਓ ਜੀ, ਚੱਕੋ ਜੀ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਐਦਾਂ ਦੇ ਸੂਟ।
ਆਹ ਦੇਖੋ, ਹੂੰ
ਆਹ ਵਾਲੇ ਭਾਜੀ, ਆਹ ਵਾਲੇ ਹੈਂਡ ਵਰਕ ਵਾਲੇ ਛੇ ਸੌ ਰੁਪਏ ਲੈ ਜਾਓ।
ਉਹ ਬੀਬੀਆਂ ਲੜ ਪਈਆਂ, ਲੜ ਪਈਆਂ ਸੂਟਾਂ ਪਿੱਛੇ ਬੀਬੀਆਂ ਲੜ ਪਈਆਂ। ਦੇਖੋ ਐਦਾਂ ਹੁੰਦੀ ਹੈ ਤੇ
ਇੰਸਟਾਗ੍ਰਾਮ ਫੇਸਬੁੱਕ ਸਪੈਸ਼ਲ ਸੂਟ ਆ ਫੋਟੋ ਵਾਲੇ।
ਹੂੰ
ਭੈਣਾਂ ਭਰਾਵਾਂ ਨੇ ਉੱਨੀ ਉੱਨੀ ਸੌ ਲਿੱਤੇ ਆ, ਚੌਦਾਂ ਸੌ ਦੇ ਦੋ। ਲਓ
ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਇੱਥੋਂ ਪੰਦਰਾਂ ਵੀਹ ਹਜ਼ਾਰ 'ਚ ਦੇ ਕੇ ਭੇਜ ਦੇਣਾ।
ਆ ਲਓ ਛੇ
ਬਾਹਾਂ ਤੇ ਕੰਮ, ਦੁਪੱਟਾ ਵੀ ਖੁੱਲਾ ਡੁੱਲਾ ਤੇ ਰੰਗ ਵੀ ਚਮ ਚਮ ਕਰਦਾ। ਛੇ ਛੇ ਹਜ਼ਾਰ ਵਾਲੇ, ਸੱਤ ਸੱਤ ਹਜ਼ਾਰ ਵਾਲੇ ਸੂਟ ਆ ਵੀ ਸਾਢੇ ਸੱਤ ਸੌ ਦਾ ਕਰਤਾ। ਬੀਬੀ ਲੈ ਜਾ ਸਾਢੇ ਸੱਤ ਸੌ 'ਚ,
ਸਾਢੇ ਸੱਤ ਸੌ ਰੁਪਏ ਦਾ ਸੂਟ ਜੀ, ਵਿਆਹੀਆਂ ਕੁੜੀਆਂ ਦੇ ਪਾਉਣ ਨੂੰ ਵਧੀਆ ਸਪੈਸ਼ਲ ਸੂਟ।
ਪੈਂਤੀ ਸੌ ਰੁਪਏ ਦਾ।
ਬਿਲਕੁਲ ਭਾਜੀ ਸਹੀ ਪਹੁੰਚ ਗਏ ਤੁਸੀਂ ਪੈਂਤੀ ਸੌ ਦਾ। ਹੁਣ ਬਾਬੇ ਦੀ ਹੱਟੀ ਤੇ ਮਿਲਨੇ ਆ ਅਠਾਰਾਂ ਸੌ ਦੇ ਦੋ, ਪੰਤਾਲੀ ਪੰਤਾਲੀ ਸੌ ਰੁਪਏ ਦੇ ਸੂਟ ਕਰੇਬ ਦੇ ਆ। ਦੇਖੋ ਡਿਜ਼ਾਈਨਰ ਚੀਜ਼ਾਂ, ਠੀਕ ਆ ਜੀ।
ਹੂੰ
ਆਹ ਦੇਖੋ ਦੁਪੱਟੇ, ਆਹ ਲਓ ਜੀ ਤਿੰਨ ਹਜ਼ਾਰ ਦੇ ਦੋ।
ਬਈ ਕਹਿੰਦੇ ਬਾਬਾ ਭੱਜ ਗਿਆ, ਭੱਜ ਗਿਆ, ਭੱਜ ਗਿਆ, ਬਾਬਾ ਕਹਿੰਦੇ ਦੌੜ ਗਿਆ, ਪਰ ਬਾਬਾ ਦੌੜਿਆ ਨਹੀਂ, ਉਹ ਬੈਠਾ ਕਹਿੰਦਾ ਹੱਟੀ ਬੰਦ ਕਰ ਦੇਣੀ ਆ, ਪਰ ਹੱਟੀ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਬੀਬੀਆਂ ਨੂੰ ਫਾਇਦੇ ਕਰ ਦੇਣੇ ਆ।
ਆਹ ਲਓ, ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਦੁਕਾਨ ਬੰਦ ਕਰ ਰਹੇ ਆ, ਇਸ ਕਰਕੇ ਦੇ ਰਹੇ ਆ ਸਿਰਫ ਤੇ ਸਿਰਫ ਤਿੰਨ ਸੌ ਤੇ ਪੰਜਾਹ ਰੁਪਏ। ਹਾਲੇ ਦਾ ਰੇਟ ਨਹੀਂ ਪੁੱਛਿਆ ਭੈਣਾਂ ਭਰਾਵਾਂ ਨੇ, ਆਹ ਦੇਖ ਲਓ, ਠੀਕ ਹੈ। ਆਪਣੇ ਭੈਣਾਂ ਭਰਾਵਾਂ ਨੂੰ ਪੰਜ ਸੌ ਦਾ ਸੂਟ ਹਜ਼ਾਰ ਦੇ ਚਾਰ।
ਆਹ ਦੇਖੋ ਬਈ, ਹਜ਼ਾਰ ਹਜ਼ਾਰ ਦੇ ਚਾਰ ਸੂਟ, ਫੋਟੋਆਂ ਬੁਟੀਕਾਂ ਵਾਲੇ ਚੱਕ ਲਓ।
ਆਹ ਲਓ ਹਜ਼ਾਰ ਦੇ ਚਾਰ, ਚੱਕੋ ਹਜ਼ਾਰ ਰੁਪਏ ਦੇ ਚਾਰ ਸੂਟ, ਢਾਈ ਸੌ ਰੁਪਏ ਦਾ ਸੂਟ ਕਰਤਾ ਲੈ ਜਾਓ।
ਆਹ ਦੇਖੋ ਬਈ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਦੁਕਾਨਦਾਰ ਆ, ਛੇਤੀ ਆ ਜਾਓ।
ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ। ਪੂਰੇ ਪੰਜ ਮੀਟਰ ਸੂਟ ਕੋਟਨ ਦੇ ਦੁਪੱਟੇ ਨਾਲ ਚੱਕੋ ਭਾਜੀ ਸਾਢੇ ਤਿੰਨ ਸੌ ਰੁਪਏ ਦਾ ਸੂਟ। ਦੇ ਅੱਠ ਅੱਠ ਨੌ ਨੌ ਸੌ ਵਾਲੇ ਸੂਟ ਚੱਕੋ ਚਾਰ ਸੌ ਰੁਪਏ ਦਾ।
ਹੂੰ
ਪੰਦਰਾਂ ਸੌ ਰੁਪਏ ਦਾ ਸੂਟ ਹੈਵੀ ਕਢਾਈ ਵਾਲਾ ਚੁੰਨੀ ਨਾਲ ਪੰਜ ਸੌ ਰੁਪਏ ਦਾ ਕਰਤਾ ਜੀ।
ਹੂੰ
ਬਨਾਰਸੀ ਬਰੋਕਟ ਦਾ ਟੋਲੇ ਵਾਲਾ ਆ ਸੂਟ ਸਿਲਕ ਦਾ ਦੁਪੱਟਾ ਨਾਲ ਚੱਕੋ ਨੌ ਸੌ ਦੇ ਦੋ।
ਹੂੰ ਹੂੰ ਦੇਖੋ ਸਾਢੇ ਚਾਰ ਸੌ ਦੇ ਵਿੱਚ।
ਆਹ ਦੇਖੋ ਫੁੱਲ ਹੈਵੀ ਸੂਟ, ਬਾਜ਼ਾਰ 'ਚ ਇਹੀ ਸੂਟ ਦੁਕਾਨਦਾਰ ਪੰਦਰਾਂ ਪੰਦਰਾਂ ਸੌ, ਬਾਰਾਂ ਬਾਰਾਂ ਸੌ ਦਾ ਵੇਚਦਾ। ਆ ਚੱਕੋ ਬਾਬੇ ਰੇੜੀ ਤੋਂ ਪੰਜ ਸੌ ਰੁਪਏ ਲੈ ਜਾਓ। ਜਿੰਨਾ ਮੇਰੀਆਂ ਭੈਣਾਂ ਨੇ ਰੀਸੇਲਰਾਂ ਨੇ ਘਰੇ ਕੰਮ ਸਟਾਰਟ ਕਰਨਾ ਜਾਂ ਵਧੀਆ ਕੱਪੜਾ ਸਸਤੇ ਰੇਟ ਤੇ ਲੈਣਾ ਤੇ ਆਹ ਲਓ ਬਾਬੇ ਦੀ ਹੱਟੀ ਤੋਂ ਲੈ ਜਾਓ ਛੇ ਸੌ ਰੁਪਏ ਦਾ ਸੂਟ ਭਾਜੀ। ਆਹ ਕਢਾਈਆਂ ਬੁਟੀਕਾਂ ਦੇ ਪੀਸ ਐਦਾਂ ਦੀਆਂ ਚੀਜ਼ਾਂ ਜ਼ਿਲ੍ਹਾ ਜਲੰਧਰ JAMSHER KHAS। ਆ ਲੋ ਜੀ, ਆ ਦੋ ਜੀ, ਛੇ ਸੌ ਰੁਪਏ ਦਾ ਸੂਟ ਭਾਜੀ, ਛੇ ਸੌ ਰੁਪਏ ਦਾ।
ਆ ਵੀ ਛੇ ਸੌ ਰੁਪਏ ਦਾ। ਦੇਖੋ ਰੰਗ ਜਿਹੜਾ ਮਰਜ਼ੀ ਚੱਕ ਲਓ।
ਆ ਲੋ ਜੀ, ਛੇ ਸੌ ਰੁਪਏ ਦਾ। ਕੋਈ ਦਿੰਦਾ ਪੰਦਰਾਂ ਸੌ, ਕੋਈ ਦਿੰਦਾ ਅਠਾਰਾਂ ਸੌ। ਆ ਲੋ ਬਾਬੇ ਦੀ ਹੱਟੀ ਤੇ ਇੱਕ ਨਾਲ ਇੱਕ ਫਰੀ ਲਓ ਚੌਦਾਂ ਸੌ ਰੁਪਏ ਚ। ਕਢਾਈ ਦੇਖੋ, ਕੰਮ ਦੀ ਸਫਾਈ ਦੇਖੋ, ਡਿਜ਼ਾਈਨਿੰਗ ਦੇਖੋ।
ਹੂੰ
ਠੀਕ ਆ ਜੀ, ਉੱਨੀ ਸੌ ਪਚਾਨਵੇਂ ਰੁਪਏ ਦਾ ਸੂਟ ਹੈ, ਆਪਾਂ ਦੇਤਾ ਇੱਕ ਨਾਲ ਇੱਕ ਫਰੀ। ਆ ਲੋ ਚੱਕੋ ਚੌਦਾਂ ਸੌ ਦੇ ਦੋ।
ਦੇਖ।
ਮੇਰੀਆਂ ਭੈਣਾਂ ਵਾਸਤੇ ਕੋਲਜ ਪਾਉਣ ਲਈ ਵਧੀਆ ਸਪੈਸ਼ਲ ਬਲੈਕ ਕਲਰ ਸੂਟ। ਆਹ ਦੇਖੋ ਦੁਪੱਟੇ, ਆਹ ਚੀਜ਼ਾਂ ਆਹ ਚੱਕੋ, ਬਾਜ਼ਾਰੋਂ ਪੰਦਰਾਂ ਸੌ ਦਾ ਇੱਕ, ਕਹਿੰਦਾ ਚੌਦਾਂ ਸੌ ਦੇ ਦੋ।
ਹੂੰ
ਇੰਸਟਾਗ੍ਰਾਮ ਫੇਸਬੁੱਕ ਸਪੈਸ਼ਲ ਸੂਟ ਆਹ ਫੋਟੋ ਵਾਲੇ ਭੈਣਾਂ ਭਰਾਵਾਂ ਨੇ ਉੱਨੀ ਉੱਨੀ ਸੌ ਲਿੱਤੇ ਆ, ਚੌਦਾਂ ਸੌ ਦੇ ਦੋ।
ਹੂੰ
ਆਹ ਦੇਖੋ ਬੁਟੀਕਾਂ ਵਾਲੇ ਪੀਸ ਨਾਲੇ ਚੁੰਨੀਆਂ ਕੱਢੀਆਂ ਹੋਈਆਂ।
ਹੂੰ
ਠੀਕ ਹੈ ਜੀ, ਕੋਈ ਦਿੰਦਾ ਪੱਚੀ ਸੌ, ਕੋਈ ਦਿੰਦਾ ਦੋ ਹਜ਼ਾਰ, ਦੁਕਾਨ ਬੰਦ ਕਰਿਆ ਸੱਤ ਸੌ ਦਾ ਲੈ ਜਾਓ।
ਹੂੰ ਸੂਟ ਬਸ ਚੱਕ ਲਓ ਹੁਣ।
ਧਾਗੇ ਦੀਆਂ ਕਢਾਈਆਂ, ਛੇ ਸੌ ਰੁਪਏ ਦਾ ਸੂਟ ਕਰਤਾ ਜੀ, ਛੇ ਸੌ ਰੁਪਏ।
ਆਹ ਸੂਟ ਤਾਂ ਬਲੈਕ 'ਚ ਵਿਕਦਾ ਬਾਹਰ।
ਆਹ ਲਓ ਜੀ, ਚੱਕੋ ਜੀ, ਛੇ ਸੌ ਰੁਪਏ ਦਾ ਲੈ ਜਾਓ।
ਆਹ ਦੇਖੋ, ਲਓ।
ਆਹ ਦੇਖੋ ਚੀਜ਼ਾਂ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਐਦਾਂ ਦੇ ਸੂਟ।
ਹੂੰ
ਆਹ ਵਾਲੇ ਭਾਜੀ, ਆਹ ਵਾਲੇ ਹੈਂਡ ਵਰਕ ਵਾਲੇ ਛੇ ਸੌ ਰੁਪਏ ਲੈ ਜਾਓ। ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਸੂਟ।
ਹੂੰ
ਆਹ ਭੈਣਾਂ ਨੂੰ ਔਰਗੈਂਜ਼ਾ ਦੁਪੱਟੇ ਵੀ ਛੇ ਸੌ ਰੁਪਏ ਭਾਜੀ।
ਜਿਹੜਾ ਤੁਸੀਂ ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਇੱਥੋਂ ਪੰਦਰਾਂ ਵੀਹ ਹਜ਼ਾਰ 'ਚ ਦੇ ਕੇ ਭੇਜ ਦੇਣਾ।
ਆਹ ਲਓ ਛੇ ਛੇ ਸੌ ਰੁਪਏ ਦਾ ਸੂਟ ਜੀ। ਆਹ ਲਓ ਜੀ, ਆਹ ਲਓ ਜੀ, ਜਿੰਨੇ ਚਾਹੀਦੇ ਲੈ ਜਾਓ।
ਆ ਲਓ, ਚੱਕ ਲਓ ਜਿਹੜੇ ਜਿਹੜੇ ਚਾਹੀਦੇ ਆ
ਆਹ ਲਓ ਜੀ, ਕਢਾਈ ਦੇਖ ਲਓ, ਕਢਾਈ ਕਢਾਈ ਦੇਖ ਲਓ।
ਸੂਟ।
ਆਹ ਲਓ ਜੀ, ਪੰਜ ਸੌ ਰੁਪਏ ਦਾ ਸੂਟ ਭਾਜੀ, ਪੰਜ ਸੌ,
ਦੇਖੋ ਜੀ, ਪੰਜ ਸੌ ਦਾ ਸੂਟ, ਇੱਕ ਸੂਟ ਆ ਤੇ ਲੈਣ ਵਾਲੇ ਦੇਖ ਲਓ ਕਿੰਨੇ ਆ। ਖਿੱਚ ਲਓ ਜਿਹੜਾ ਖਿੱਚ ਲਿਆ ਖਿੱਚ ਲਿਆ, ਰਹਿ ਗਿਆ ਰਹਿ ਗਿਆ, ਚੱਕੋ।
ਤੇਰਾਂ ਸੌ ਪਚਾਨਵੇਂ ਰੁਪਏ ਦਾ ਸੂਟ।
ਹੂੰ
ਆਹ ਦੇਖੋ ਦੁਪੱਟਾ ਨਾਲ ਪਹਿਲਾਂ।
ਹੂੰ
ਆਹ ਲਓ ਡਿਜ਼ਾਈਨਰ, ਚੱਕੋ ਚਾਰ ਸੌ ਰੁਪਏ।
ਹੂੰ
ਸੂਟ ਦੇਖੋ, ਕਢਾਈ ਦੇਖੋ, ਪਰਲ ਵਰਕ ਦੇਖੋ।
ਹੂੰ
ਇੱਕੀ ਸੌ ਪਚਾਨਵੇਂ ਦਾ ਸੂਟ ਵੀ ਕਰਤਾ ਸੱਤ ਸੌ ਰੁਪਏ। ਦੁਪੱਟਾ ਦੇਖੋ, ਘੇਰੇ ਦੇ ਕੰਮ ਦੇਖੋ
ਬਾਹਾਂ ਤੇ ਕੰਮ, ਦੁਪੱਟਾ ਵੀ ਖੁੱਲਾ ਡੁੱਲਾ ਤੇ ਰੰਗ ਵੀ ਚਮ ਚਮ ਕਰਦਾ ਕਹਿੰਦੇ ਸੂਟ। ਬਈ
ਭਾਜੀ, ਪੈਂਤੀ ਸੌ ਰੁਪਏ ਦਾ ਸੂਟ ਹੈ, ਸਾਢੇ ਸੱਤ ਸੌ ਰੁਪਏ। ਆਹ ਦੇਖੋ ਘੇਰਾ, ਸੱਤ ਸੌ ਪੰਜਾਹ ਰੁਪਏ ਚ ਸੂਟ ਤੁਹਾਡਾ।
ਨਾ ਪੰਜ ਹਜ਼ਾਰ ਖਰਚੋ, ਨਾ ਚਾਰ ਹਜ਼ਾਰ, ਨਾ ਖਰਚੋ ਛੇ ਹਜ਼ਾਰ, ਸੱਤ ਸੌ ਪੰਜਾਹ ਦੇ ਵਿੱਚ।
ਆਹ ਲਓ ਮਸਲੀਨ ਦਾ ਸੂਟ ਦੁਪੱਟਾ, ਉਹ ਵੀ ਡਿਜ਼ਾਈਨਰ ਬਲੈਕ ਕਲਰ ਦੇ ਸਪੈਸ਼ਲ ਬਣਵਾਇਆ ਸੀ।
ਹੂੰ ਹੂੰ
ਆਹ ਲਓ ਜੀ, ਨੌ ਸੌ ਪਚਾਨਵੇਂ ਰੁਪਏ ਦਾ designer suits ਸੀ, ਗਿਆਰਾਂ ਸੌ ਦੇ ਦੋ ਕਰ। ਵਿਆਹੀਆਂ ਕੁੜੀਆਂ ਦੇ ਪਾਉਣ ਨੂੰ ਵਧੀਆ ਸਪੈਸ਼ਲ ਸੂਟ।
ਪੈਂਤੀ ਸੌ ਰੁਪਏ ਦਾ।
ਬਿਲਕੁਲ ਭਾਜੀ ਸਹੀ ਪਹੁੰਚ ਗਏ ਤੁਸੀਂ ਪੈਂਤੀ ਸੌ ਦਾ। ਹੁਣ ਬਾਬੇ ਦੀ ਹੱਟੀ ਤੇ ਮਿਲਨੇ ਆ ਅਠਾਰਾਂ ਸੌ ਦੇ ਦੋ। ਗੰਗਾ ਬ੍ਰਾਂਡ ਦਾ ਬਾਈ ਬਾਈ ਸੌ ਦਾ ਸੂਟ ਕਰਤੇ ਅਠਾਰਾਂ ਸੌ ਦੇ ਦੋ।
ਆ ਵੀ ਤੁਹਾਨੂੰ
ਨੌ ਨੌ ਸੌ ਰੁਪਏ ਘੇਰੇ ਦੀ ਕਢਾਈ ਜਿਹੜੀ ਸ਼ੋਰੂਮਾਂ 'ਚ ਤੁਹਾਨੂੰ ਮਿਲਦੀ ਆ ਪਿਓਰ ਕੈਮਰਿਕ ਦੀ, ਭੈਣਾਂ ਭਰਾਵਾਂ ਨੂੰ ਦੇ ਰਹੇ ਆ ਅੱਠ ਸੌ ਦੇ ਦੋ। ਭੈਣਾਂ ਭਰਾਵਾਂ ਨੂੰ ਵੱਡੀ ਲਾਟਰੀ ਸੱਤ ਸੌ ਦੇ ਦੋ।
ਲਓ ਹੋਰ ਰੇਟ ਘਟ ਗਿਆ ਜੀ, ਸੌ ਦੇ ਦੋ, ਇੱਕ ਪਾ ਦੂਜਾ ਢੋ।
ਚੱਕ ਲਓ, ਆ ਲਓ ਚੱਕੋ ਹਜ਼ਾਰ ਦੇ ਪੰਜ,
ਲਓ ਦੋ ਦੋ ਸੌ ਰੁਪਏ ਦੇ ਵਿੱਚ ਤੇ ਪੰਜ ਚੱਕ ਲਓ, ਭਰ ਲਓ ਝੋਲੇ ਛੇਤੀ ਛੇਤੀ, ਮੁੜ ਕੇ ਨਹੀਂ ਮਿਲਣਾ ਮੌਕਾ।
ਹਜ਼ਾਰ ਦੇ ਪੰਜ।